ਮੀਟਿੰਗ ਦਾ ਤਾਂ ਮਸਲਾ ਹੀ ਨਹੀਂ ਆ। ਮੀਟਿੰਗ ਫੇਰ ਸੱਦਣਗੇ, ਫੇਰ ਸਮਝਾਉਣਗੇ। ਰੱਦ ਕਰਨੇ ਹੋਣ ਤਾਂ ਐਲਾਨ ਕਰਨ ਵੀ ਅਸੀਂ ਐਲਾਨ ਕਰਨਾ।
ਸਾਰਾ ਕੁਝ ਇਹ ਸਰਕਾਰ ਖੋਹ ਲੈਣਾ ਚਾਹੁੰਦੀ ਆ। ਇਹ ਬਿੱਲ ਇੰਨੇ ਗੁੰਝਲਦਾਰ ਨੇ, ਟੋਟਲੀ ਸਾਰਾ ਇਹ ਪ੍ਰਾਈਵੇਟ ਕਰਕੇ ਸਾਨੂੰ ਬਹੁਤ ਬੁਰੀ ਤਰ੍ਹਾਂ ਮਾਰ ਪਾਈ ਜਾ ਰਹੀ ਆ।
ਆਪਾਂ ਨੂੰ ਲੱਗਦਾ ਕਿ ਨਾ ਲਮਕਾਈ ਜਾਂਦੇ ਨੇ, ਪਰ ਇੱਕ ਹਿਸਾਬ ਦਾ ਅਸੀਂ ਤਾਂ ਮੋਰਚਾ ਫਤਿਹ ਕਰ ਹੀ ਚੁੱਕੇ ਹਾਂ। ਸਾਡੇ ਲੋਕਾਂ ਦਾ ਆਪਸੀ ਭਾਈਚਾਰਾ, ਆਪਸੀ ਮੇਲ ਜੋਲ ਹੈ ਨਾ, ਅਤੇ ਇੱਕ ਇੱਕ ਦੂਜੇ ਨਾਲ ਪਿਆਰ ਬਹੁਤ ਮਤਲਬ ਵੱਧ ਗਿਆ, ਜਿ ਜਿਹੜੀ ਸਾਨੂੰ ਮਤਲਬ ਇੱਕ ਵੱਡੀ ਸਫਲਤਾ ਤਾਂ ਇਹ ਵੱਡੇ ਤੌਰ 'ਤੇ ਮਿਲ ਹੀ ਚੁੱਕੀ ਹੈ।
ਸਰਕਾਰ ਤਾਂ ਹੁਣ ਮ- ਅੰਦਰੋਂ ਤਾਂ ਮੰਨ ਕੇ ਬੈਠੀ ਆ ਕਿ ਮੈਨੂੰ ਰੱਦ ਕਰਨੇ ਪੈਣੇ ਆ, ਬਸ ਉਹਨਾਂ ਨੂੰ ਬੋਲਣ ਦੇ ਵਿੱਚ ਹੀ ਦਿੱਕਤ ਆ ਰਹੀ ਆ।
ਬਸ ਇਹਨਾਂ ਦਾ ਮੁੱਦਾ ਇਹੀ ਹੈ ਵੀ ਕਿਸੇ ਨਾ ਕਿਸੇ ਤੌਰ 'ਤੇ ਇਹ ਭੜਕਣ, ਕਿਸੇ ਹੋਰ ਰਾਹ ਤੁਰਨ, ਆਮ ਲੋਕਾਂ ਨੂੰ ਤੰਗ ਕਰਨ।
ਇਹ ਤਾਂ ਸਿਰਫ ਸਿੱਧਾ ਜਿਹਾ ਦੋ ਹੀ ਗੱਲਾਂ ਵਾ, ਹਾਂ ਜਾਂ ਨਾ। ਜਾਂ ਤਾਂ ਰੱਦ ਕਰਨਗੇ ਜਾਂ ਫਿਰ ਅਸੀਂ ਇੱਥੇ ਬੈਠੇ ਆ, ਤੇ ਜਦੋਂ ਰੱਦ ਕਰ ਦੇਣਗੇ ਉਦੋਂ ਅਸੀਂ ਵਾਪਸ ਚਲੇ ਜਾਵਾਂਗੇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਲਗਭਗ ਇੱਕ ਮਹੀਨੇ ਤੋਂ ਵੀ ਉੱਪਰ ਹੋ ਗਿਆ ਹੈ ਕਿਸਾਨ ਜਥੇਬੰਦੀਆਂ ਔਰ ਬਹੁਤ ਸਾਰੇ ਕਿਸਾਨ Punjab ਦੇ ਹਰ ਇੱਕ ਪਿੰਡ ਦੇ ਵਿੱਚੋਂ ਕਿਸਾਨ ਦਿੱਲੀ ਦੇ ਵਿੱਚ ਅੰਦੋਲਨ ਕਰ ਰਹੇ ਨੇ। ਕਿਸਾਨ ਮੇਰੇ ਨਾਲ ਖੜੇ ਨੇ, ਕੁਝ ਲੋਕਾਂ ਦੇ ਸਵਾਲ ਨੇ ਉਹ ਆਪਾਂ ਪੁੱਛਾਂਗੇ। ਬਹੁਤ ਸਾਰੀਆਂ ਮੀਟਿੰਗਾਂ ਜੋ ਕਿਸਾਨ ਜਥੇਬੰਦੀਆਂ ਦੀਆਂ ਹੋ ਚੁੱਕੀਆਂ ਨੇ, ਮੀਟਿੰਗਾਂ ਦੇ ਵਿੱਚ ਕਿਹੜੀ ਗੱਲਬਾਤ ਹੁੰਦੀ ਆ? ਚਾਰ ਤਰੀਕ ਨੂੰ ਫਿਰ ਇੱਕ ਮੀਟਿੰਗ ਹੈ, ਪਿੱਛੇ ਉਨੱਤੀ ਤਰੀਕ ਨੂੰ ਇੱਕ ਮੀਟਿੰਗ ਲੰਘ ਕੇ ਗਈ ਆ, ਉਹ ਸਾਰੀ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕਿੱਥੋਂ ਆਏ ਤੁਸੀਂ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ ਅਦਾ, ਜੋ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ। ਜੀ ਮੇਰਾ ਪਿੰਡ ਚੱਕਤਰ Singh ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਤੁਸੀਂ ਆਏ ਹੋ, ਕਿੰਨੇ ਦਿਨ ਤੋਂ ਤੁਸੀਂ ਇੱਥੇ ਬੈਠੇ ਹੋਏ ਹੋ?
ਮੈਨੂੰ ਮੈਂ ਪਹਿਲਾਂ ਵਿੱਚ ਦੀ ਇੱਕ ਦੋ ਦੋ ਤਿੰਨ ਦਿਨ ਲਾ ਕੇ ਜਾਂਦਾ ਰਿਹਾ, ਪਰ ਹੁਣ ਮੈਨੂੰ ਤਕਰੀਬਨ ਪੰਦਰਾਂ ਸੋਲਾਂ ਦਿਨ ਹੋ ਗਏ ਨੇ ਲਗਾਤਾਰ ਇੱਥੇ ਰਹਿੰਦਿਆਂ ਨੂੰ।
ਕੀ ਲੱਗਦਾ ਹੈ ਕਿ ਪਹਿਲਾਂ ਵੀ ਕਾਫੀ ਮੀਟਿੰਗਾਂ ਹੋ ਚੁੱਕੀਆਂ ਹੈ, ਉਨੱਤੀ ਤਰੀਕ ਨੂੰ ਮੀਟਿੰਗ ਲੰਘ ਕੇ ਗਈ ਆ, ਚਾਰ ਤਰੀਕ ਨੂੰ ਇੱਕ ਫਿਰ ਫਿਰ ਮੀਟਿੰਗ ਆਉਣ ਵਾਲੀ ਹੈ, ਕੀ ਲੱਗਦਾ ਹੈ ਕਿ ਕਿੱਥੋਂ ਤੱਕ ਗੱਲ ਨਿਬੜੂਗੀ? ਕਿਸੇ ਪਾਸੇ ਅਜੇ ਗੱਲ ਲੱਗਦੀ ਦਿਖਾਈ ਦਿੰਦੀ ਹੈ ਤੁਹਾਨੂੰ ਇੰਨੇ ਦਿਨਾਂ ਦੇ ਵਿੱਚ ਕਿ ਨਹੀਂ?
ਦੇਖੋ, ਜੇ ਤਾਂ ਆਪਾਂ ਸਿਰਫ ਮੰਗਾਂ ਨੂੰ ਲੈ ਕੇ ਮਤਲਬ ਇਹ ਧਿਆਨ ਵਿੱਚ ਰੱਖੀਏ ਗੱਲ, ਤਾਂ ਇਹ ਮਤਲਬ ਆਪਾਂ ਨੂੰ ਲੱਗਦਾ ਕਿ ਨਾ ਲਮਕਾਈ ਜਾਂਦੇ ਨੇ, ਪਰ ਇੱਕ ਹਿਸਾਬ ਦਾ ਅਸੀਂ ਤਾਂ ਮੋਰਚਾ ਫਤਿਹ ਕਰ ਹੀ ਚੁੱਕੇ ਹਾਂ। ਸਾਡੇ ਲੋਕਾਂ ਦਾ ਆਪਸੀ ਭਾਈਚਾਰਾ, ਆਪਸੀ ਮੇਲ ਜੋਲ ਹੈ ਨਾ, ਅਤੇ ਇੱਕ ਇੱਕ ਦੂਜੇ ਨਾਲ ਪਿਆਰ ਬਹੁਤ ਮਤਲਬ ਵੱਧ ਗਿਆ, ਜਿ ਜਿਹੜੀ ਸਾਨੂੰ ਮਤਲਬ ਇੱਕ ਵੱਡੀ ਸਫਲਤਾ ਤਾਂ ਇਹ ਵੱਡੇ ਤੌਰ 'ਤੇ ਮਿਲ ਹੀ ਚੁੱਕੀ ਆ। ਦੂਜੀ ਗੱਲ ਇਹ ਆ, ਲਮਕਾਉਣ ਦਾ ਇਹਨਾਂ ਦਾ ਮਸਲਾ ਇਹ ਆ ਕਿ ਇਹਨਾਂ ਨੂੰ ਲੱਗਦਾ ਵੀ ਕਿਸੇ ਨਾ ਕਿਸੇ ਤੌਰ 'ਤੇ ਨਾ Punjabi ਆ ਜਾਂ ਹਰਿਆਣਵੀ ਨੇ, ਇਹ ਬਸ ਕਿਸੇ ਨਾ ਕਿਸੇ ਤੌਰ 'ਤੇ ਝੜਪਣ, ਕਿਸੇ ਨਾ ਕਿਸੇ ਤੌਰ 'ਤੇ ਸਰਕਾਰੀ ਚੀਜ਼ਾਂ ਆਮ ਲੋਕਾਂ ਨੂੰ ਤੰਗ ਕਰਨ ਲੱਗ ਜਾਣ।
ਪਰ ਇਹ ਜਿਹਾ ਕੁਛ ਹੋ ਹੀ ਨਹੀਂ ਰਿਹਾ, ਕਿਉਂਕਿ ਲੋਕ ਨਾ ਇੱਕ ਇੱਕ ਅਨੁਸ਼ਾਸਨ 'ਚ ਧਰਨਾ ਲਾਈ ਬੈਠੇ ਨੇ, ਸੰਘਰਸ਼ ਮੰਨ ਕੇ ਲਾਈ ਬੈਠੇ ਨੇ, ਇੱਕ ਤਰ੍ਹਾਂ ਦਾ ਇਤਿਹਾਸ ਹੀ ਸਿਰਜ ਰਹੇ ਆ। ਉਹ ਜਿੰਨਾ ਲੰਬਾ ਲਿਜਾਈ ਜਾ ਰਹੇ ਆ, ਉਹਨਾਂ ਦੀਆਂ ਜਿੰਨੀਆਂ ਨਿਕੰਮੀਆਂ ਨਿਕੰਮੀਆਂ ਗੱਲਾਂ ਕਰ ਰਹੇ ਆ ਉਹ, ਓਨਾ ਹੀ ਸਾਨੂੰ ਅਸੀਂ ਇੱਕ ਇਤਿਹਾਸ ਸਿਰਜ ਰਹੇ ਆ ਇਹ। ਤੇ ਆਉਣ ਵਾਲੇ ਲੋਕਾਂ ਨੂੰ, ਆਉਣ ਵਾਲੇ ਭਵਿੱਖ ਨੂੰ, ਜਾਂ ਆਉਣ ਵਾਲੇ ਸਾਡੇ ਬੱਚੇ ਹੋਣਗੇ ਜਾਂ ਜੋ ਵੀ ਹੋਵੇਗਾ, ਜਾਂ ਸਾਰੀ ਦੁਨੀਆ ਜਾਂ India ਦੇ ਤੌਰ ਤੇ ਵੀ ਦੇਖੀਏ ਆਪਾਂ, ਤਾਂ ਆਪਾਂ ਇੱਕ ਇਤਿਹਾਸ ਸਿਰਜ ਰਹੇ ਹਾਂ, ਲੋਕਾਂ ਨੂੰ ਇੱਕ ਨਸੀਹਤ ਵਜੋਂ ਆਪਾਂ ਪੇਸ਼ ਆ ਰਹੇ ਹਾਂ। ਤਾਂ ਇਹ ਜਿੰਨਾ ਲੰਬਾ ਖਿੱਚੀ ਜਾਂਦੇ ਨੇ, ਉਹਦੇ ਕੁਝ ਫਾਇਦੇ ਵੀ ਨੇ, ਤੇ ਬਾਕੀ ਮੌਸਮ ਰਹਿ ਗਿਆ, ਠੰਡ ਜ਼ਿਆਦੇ ਆ, ਬਜ਼ੁਰਗਾਂ ਮਾਤਾਵਾਂ ਤੰਗ ਹੁੰਦੀਆਂ ਨੇ, ਤੇ ਇੱਕ ਇਨਸਾਨੀਅਤ ਦੇ ਤੌਰ ਤੇ ਦੇਖਿਆ ਜਾਵੇ ਤਾਂ ਇਹ ਬਹੁਤ ਹੀ ਇਹਨਾਂ ਦੀ ਮਤਲਬ ਘਿਨਾਉਣੀ ਮਤਲਬ ਗੱਲ ਹੈ ਇਹ ਜਣਾ ਵੀ ਇਹਨਾਂ ਨੂੰ ਦੇਖ ਹੀ ਨਹੀਂ ਰਹੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੁਛ ਵੀ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ। ਤਾਂ ਇਹਨਾਂ ਨੂੰ ਇਹੀ ਬਸ ਇਹਨਾਂ ਦਾ ਮੁੱਦਾ ਇਹੀ ਹੈ ਵੀ ਕਿਸੇ ਨਾ ਕਿਸੇ ਤੌਰ ਤੇ ਇਹ ਭੜਕਣ, ਕਿਸੇ ਹੋਰ ਰਾਹ ਤੁਰਨ, ਆਮ ਲੋਕਾਂ ਨੂੰ ਤੰਗ ਕਰਨ। ਪਰ ਅਸੀਂ ਤਾਂ ਨੇੜੇ ਨੇੜੇ ਤੇ ਮੈਨੂੰ ਲੱਗਦਾ ਵੀ ਇਹਨਾਂ ਨੇ ਦਿੱਲੀ ਦਾ ਹਾਲ ਕਰ ਰੱਖਿਆ ਕਿ ਮਤਲਬ ਸਾਰੀ ਦਿੱਲੀ ਇੱਥੇ ਲੰਗਰ ਖਾਣ ਆਉਂਦੀ ਹੈ। ਚਲੋ ਤਾਂ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਤਾਂ ਲੰਗਰ ਲਾਇਆ ਹਨਾ, ਜੇ ਕੋਈ ਖਾਂਦਾ ਵਧੀਆ ਗੱਲ ਹੈ ਹਨਾ, ਪਰ ਹਾਲਤ ਦੇਖੋ ਇਹਨਾਂ ਦੀ ਕੀ ਕਰ ਰੱਖੀ ਹੈ। ਤੇ ਇਹੀ ਕਹਾਂਗਾ ਮੈਂ।
ਭਾਈ ਸਾਹਿਬ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਬਲਕੁਰ, ਜ਼ਿਲ੍ਹਾ Amritsar ਤੋਂ ਹਾਂ ਜੀ।
ਕੀ ਕਹਿਣਾ ਚਾਹੋਗੇ, ਜਿਵੇਂ ਇਹਨਾਂ ਦਾ ਸੇਮ ਸਵਾਲ ਉਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਚੰਗਾ ਹੋਣ ਦੇ ਅਸਾਰ ਚਾਰ ਤਰੀਕ ਵਾਲੀ ਮੀਟਿੰਗ ਦੇ ਵਿੱਚ ਕੀ ਸੋਚਦੇ ਹੋ ਕਿ ਕੋਈ ਚੰਗਾ ਹੋਣ ਦੇ ਅਸਾਰ ਹੈ?
ਨਹੀਂ ਜੀ, ਚਾਰ ਤਰੀਕ ਨੂੰ ਤਾਂ ਨਹੀਂ ਫੈਸਲਾ ਆ ਸਕਦਾ, ਪਰ ਛੱਬੀ ਤਰੀਕ ਤੋਂ ਸ਼ਾਇਦ ਪਹਿਲਾਂ ਪਹਿਲਾਂ ਜ਼ਰੂਰ ਇਹ ਨਿਪਟ ਜਾਊਗਾ, ਕਿਉਂਕਿ ਮੋਦੀ ਥੋੜ੍ਹਾ ਜਿਹਾ ਆਪਣੀ ਮੁੱਛ ਦੇ ਸਵਾਲ ਤੇ ਬੈਠਾ, ਉਹ ਚਾਹੁੰਦਾ ਕਿ ਮੇਰੀ ਮੁੱਛ ਨੀਵੀਂ ਵੀ ਨਾ ਹੋਵੇ ਤੇ ਮੰਗਾਂ ਵੀ ਕਿਸੇ ਤਰੀਕੇ ਨਾਲ ਮੈਂ ਇਹਨਾਂ ਦੀਆਂ ਮੰਨ ਲਵਾਂ। ਵੇਖੋ, ਇਹ ਹੁਣ ਛੱਬੀ ਤਰੀਕ ਤੱਕ ਤੋਂ ਪਹਿਲਾਂ ਪਹਿਲਾਂ ਸ਼ਾਇਦ ਇਹਦਾ ਮਸਲਾ ਹੱਲ ਜ਼ਰੂਰ ਹੋ ਜਾਊਗਾ।
ਕੀ ਲੱਗਦਾ ਕਿ ਜਿਹੜੇ ਤਿੰਨ ਬਿੱਲ ਜਿਨ੍ਹਾਂ ਦੇ ਲਈ ਆਪਾਂ ਇੱਥੋਂ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਇੱਥੇ ਸਾਰੇ ਕਿਸਾਨ ਜਥੇਬੰਦੀਆਂ ਔਰ ਕਿਸਾਨ ਬੈਠੇ ਨੇ, ਲੱਗਦਾ ਕਿ ਉਹ ਜਿਹੜੇ ਮਸ ਤਿੰਨ ਬਿੱਲ ਆ ਉਹ ਹੱਲ ਹੋਣਗੇ ਜੀ?
ਬਿਲਕੁਲ ਜੀ, ਉਹਨਾਂ ਮੰਗਾਂ ਹੀ ਸਾਡੀਆਂ ਉਹ ਆ, ਜੇ ਉਹ ਹੀ ਨਾ ਹੱਲ ਹੋਏ ਤਾਂ ਫਿਰ ਅਸੀਂ ਅੱਡ ਬਹਿਣ ਦਾ ਤੇ ਕੀ ਫਾਇਦਾ ਵਾ? ਅਸੀਂ ਉੱਠਣਾ ਵੀ ਉਦੋਂ ਹੀ ਆ ਜਦੋਂ ਸਾਡੀਆਂ ਉਹ ਮੰਗਾਂ ਬਿਲਕੁਲ ਬਿੱਲ ਰੱਦ ਹੋ ਜਾਣਗੇ। ਤੇ ਮੈਂ ਤਾਂ ਸਮਝਦਾ ਕਿ ਸਰਕਾਰ ਤਾਂ ਹੁਣ ਅੰਦਰੋਂ ਤਾਂ ਮੰਨ ਕੇ ਬੈਠੀ ਆ ਕਿ ਮੈਨੂੰ ਰੱਦ ਕਰਨੇ ਪੈਣੇ ਆ, ਬਸ ਉਹਨਾਂ ਨੂੰ ਬੋਲਣ ਦੇ ਵਿੱਚ ਹੀ ਦਿੱਕਤ ਆ ਰਹੀ ਆ। ਤੇ ਉਹ ਜਿੱਦਣ ਬੋਲ ਪਏ ਉਦੋਂ ਹੀ ਸਮਝ ਲਓ ਵੀ ਆਪਣੇ ਘਰਾਂ ਨੂੰ ਚਾਲੇ ਪੈ ਜਾਣਗੇ। ਤੇ ਮੈਂ ਸ਼ਾਇਦ ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਜ਼ਰੂਰ ਅਸੀਂ ਜਿੱਤ ਕੇ ਜਾਵਾਂਗੇ ਇੱਥੋਂ।
ਤੁਸੀਂ ਕਿੰਨੇ ਦਿਨ ਤੋਂ ਇੱਥੇ ਬੈਠੇ ਹੋ?
ਮੈਂ ਤਾਂ ਪਹਿਲੇ ਛੱਬੀ ਤਰੀਕ ਤੋਂ ਆਇਆ ਹੋਇਆ ਜੀ ਇੱਥੇ।
ਛੱਬੀ ਤਰੀਕ ਤੋਂ ਤੁਸੀਂ ਇੱਥੇ ਹੋ।
ਹਾਂਜੀ।
ਤੁਹਾਨੂੰ ਪੂਰਾ ਲੱਗਦਾ, ਪੂਰਾ ਯਕੀਨ ਹੈ ਕਿ ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਤਿੰਨ ਬਿੱਲਾਂ ਦੇ ਲਈ ਤੁਸੀਂ ਉੱਥੋਂ ਚੱਲ ਕੇ ਇੱਥੇ ਆਏ ਹੋ ਉਹ ਹੱਲ ਹੋਣ ਦੇ ਪੂਰਾ ਪੂਰੇ ਚਾਂਸ ਹੈਗੇ?
ਵੇਖੋ, ਚਾਂਸ ਤਾਂ ਬਹੁਤ ਆ, ਅਗਰ ਨਹੀਂ ਵੀ ਹੁੰਦੇ ਤਾਂ ਫਿਰ ਤਾਂ ਅਸੀਂ ਜਿੱਥੇ ਇੱਕ ਮਹੀਨਾ ਲੰਘਿਆ ਉੱਥੇ ਦੋ ਮਹੀਨੇ ਹੋਰ ਸਹੀ ਤੇ ਜਾਵਾਂਗੇ, ਤੇ ਉਦੋਂ ਹੀ ਜਦੋਂ ਜਿੱਤਾਂਗੇ ਜੀ।
ਤਿਆਰੀ ਪੂਰੀ ਹੈ ਜੀ?
ਬਿਲਕੁਲ ਪੂਰੀ ਤਿਆਰੀ ਹੈ ਜੀ।
ਜਿਹੜਾ ਸਮਾਨ ਤੁਸੀਂ ਲੈ ਕੇ ਆਏ ਆਪਣਾ ਰਾਸ਼ਨ ਪਾਣੀ ਅਜੇ ਖੋਲ੍ਹਿਆ ਕਿ ਨਹੀਂ ਜੀ? ਉਹ
ਲੋੜ ਹੀ ਨਹੀਂ ਪਈ ਜੀ ਹਾਲੇ ਤੱਕ, ਅਸੀਂ ਤਾਂ ਪਿੱਛੇ ਵਾਪਸ ਮਨਾ ਕਰਤਾ ਵੀ ਕੁਛ ਨਾ ਭੇਜੋ, ਜਦੋਂ ਮੁੱਕੂਗਾ ਫਿਰ ਕਹਿ ਦਿਆਂਗੇ ਵੀ ਲੈ ਆਓ, ਕਿਉਂਕਿ ਇੱਥੇ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੋਈ ਆ, ਕਲਾ ਆਪ ਵਰਤਾ ਰਹੇ ਆ। ਇੱਥੇ ਕਿਸੇ ਚੀਜ਼ ਦੀ ਕਿਸੇ ਨੂੰ ਵੀ ਕਿਸੇ ਚੀਜ਼ ਦੀ ਵੀ ਕਮੀ ਨਹੀਂ ਆ। ਬੰਦੇ ਲਈ ਮੁੱਢਲੀਆਂ ਜਿਹੜੀਆਂ ਜ਼ਰੂਰਤਾਂ, ਸਵੇਰੇ ਉੱਠ ਕੇ ਬੁਰਸ਼ ਪੇਸਟ, ਉਹ ਤੁਸੀਂ ਸਮਝ ਲਓ ਭਾਵੇਂ ਰੋਜ਼ ਨਵਾਂ ਕਰੀ ਜਾਓ, ਤੁਹਾਡੇ ਕੋਲ ਇੰਨਾ ਪ੍ਰੋਡਕਟ, ਲੋਕੀ ਇੰਨਾ ਤੁਹਾਡੀ ਸੇਵਾ ਕਰ ਰਹੇ ਆ ਤੇ ਗੁਰੂ ਸਾਹਿਬ ਆਪ ਕਲਾ ਵਰਤਾ ਰਹੇ ਆ। ਤੇ ਮੇਰੇ ਖਿਆਲ ਨਾਲ ਇੱਕ ਤਾਂ ਸਾਡੀ ਭਾਈਚਾਰਕ ਸਾਂਝ ਇੰਨੀ ਇੱਥੇ ਵੱਧ ਗਈ ਆ। ਵੇਖੋ ਹਰ ਜ਼ਿਲ੍ਹੇ ਤੋਂ, ਹਰ ਛੋਟੇ ਕਸਬੇ ਤੋਂ ਲੋਕ ਆਏ ਆ, ਹਰਿਆਣਾ ਮਾ ਰਾਜਸਥਾਨ ਦੇ ਲੋਕ ਇੱਥੇ ਆਏ ਆ। ਇੰਨੀ ਭਾਈਚਾਰਤਾ ਵਧੀ, ਸਾਡੀ ਸਾਂਝ ਵਧੀ ਆ ਕਿ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਆ। ਸਾਨੂੰ ਕੱਲ੍ਹ ਇੱਥੋਂ ਹਰਿਆਣੇ ਵਾਲੇ ਵੀਰ ਕਹਿ ਰਹੇ ਸੀਗੇ ਸਾਨੂੰ Punjabi ਸਿਖਾਇਆ ਕਰੋ, ਤੇ ਸ਼ਾਇਦ ਅਸੀਂ ਕੱਲ੍ਹ ਨੂੰ ਇੱਥੇ ਟੈਂਟ ਲੱਗ ਗਿਆ ਤਾਂ ਕਿਤਾਬਾਂ ਕਤੂਬਾਂ ਤਾਂ ਅਸੀਂ ਲਿਆ ਕੇ ਰੱਖੀਆਂ ਵਾ, ਉਹਨਾਂ ਨੂੰ Punjabi ਸਿਖਾਉਣ ਦਾ ਵੀ ਕੰਮ ਕਰਾਂਗੇ। ਲਾਇਬ੍ਰੇਰੀ ਰੱਖੀ ਆ, ਕਿਤਾਬਾਂ ਉੱਥੇ ਕਰਦੇ ਆ। ਵੀਰ ਜੀ ਸ਼ਾਹ ਮੁਹੰਮਦ ਜੀ ਪਟਿਆਲੇ ਤੋਂ ਆ, ਤੇ ਵੇਖੋ ਕੀ ਕਰ ਬਣਦਾ, ਬਾਕੀ ਸੰਘਰਸ਼ ਤਾਂ ਸਾਡਾ ਚੱਲ ਹੀ ਰਿਹਾ ਜੀ।
ਅਸੀਂ ਇੱਕੋ ਟਰਾਲੀ 'ਚ ਹੀ ਪੰਜ ਸੱਤ ਜ਼ਿਲ੍ਹੇ ਇਕੱਠੇ ਹੁੰਦੇ।
ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਤਾਂ ਨਹੀਂ ਲੱਗਦਾ ਕਿ ਜਿਵੇਂ ਜਿਵੇਂ ਚਾਰ ਨੂੰ ਮੀਟਿੰਗ ਆ, ਤੁਸੀਂ ਦੱਸਿਆ ਕਿ ਚਾਰ ਨੂੰ ਕੋਈ ਮਸਲਾ ਹੱਲ ਹੋਣ ਦੇ ਅਜੇ ਅਸਾਰ ਨਹੀਂ ਲੱਗਦੇ, ਕੋਈ ਇਦਾਂ ਤਾਂ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਮੇਟੀ ਬਣਾ ਦਿੱਤੀ ਜਾਵੇ ਕਿ ਤੁਹਾਡੇ ਮਸਲੇ ਹੌਲੀ ਹੌਲੀ ਹੱਲ ਕਰ ਲਏ ਜਾਣਗੇ? ਕੋਈ ਇਦਾਂ ਤਾਂ ਨਹੀਂ ਲੱਗਦਾ?
ਨਹੀਂ ਜੀ, ਕਮੇਟੀ ਤਾਂ ਤੁਹਾਨੂੰ ਪਤਾ ਯੂਨੀਅਨ ਨਾਲ ਪਹਿਲਾਂ ਹੀ ਰੱਦ ਕਰ ਚੁੱਕੇ ਆ ਵੀ ਅਸੀਂ ਕਮੇਟੀ ਨਹੀਂ ਬਣਾਉਣੀ। ਜਾਣਗੇ ਤਾਂ ਬੱਤੀ ਦੇ ਬੱਤੀ ਜਾਣਗੇ ਤੇ ਉਹਨਾਂ ਦੇ ਸਾਹਮਣੇ ਗੱਲ ਹੋਣੀ। ਜੇ ਕਮੇਟੀ ਬਣਾਉਣੀ ਹੁੰਦੀ ਫਿਰ ਤਾਂ ਪਿਛਲੇ ਮਹੀਨੇ ਬਣ ਜਾਣੀ ਸੀ। ਸਰਕਾਰ ਤਾਂ ਕਦੋਂ ਦੀ ਕਹਿ ਰਹੀ ਆ ਵੀ ਕਮੇਟੀ ਬਣਾ ਲਓ ਤਾਂ ਅਸੀਂ ਕਰ ਰਹੇ ਆ। ਇਹ ਕਮੇਟੀ ਵਾਲਾ ਕੋਈ ਚੱਕਰ ਨਹੀਂ ਆ ਜੀ, ਨਾ ਤਾਂ ਸਾਡੇ ਕਿਸਾਨ ਯੂਨੀਅਨ ਇਹ ਚੀਜ਼ ਨੂੰ ਮੰਨਦੀਆਂ ਤੇ ਨਾ ਹੀ ਮੰਨਣਾ ਜੀ। ਇਹ ਤਾਂ ਸਿਰਫ ਸਿੱਧਾ ਜਾਂ ਦੋ ਹੀ ਗੱਲਾਂ ਵਾ, ਹਾਂ ਜਾਂ ਨਾ, ਜਾਂ ਤਾਂ ਰੱਦ ਕਰਨਗੇ ਜਾਂ ਫਿਰ ਅਸੀਂ ਇੱਥੇ ਬੈਠੇ ਆ, ਤੇ ਜਦੋਂ ਰੱਦ ਕਰ ਦੇਣਗੇ ਉਦੋਂ ਅਸੀਂ ਵਾਪਸ ਚਲੇ ਜਾਵਾਂਗੇ।
ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ?
ਧੰਨਵਾਦ ਤੁਹਾਡਾ ਆਪ ਜੀ ਦਾ।
ਜੀ, ਸ਼ੁਕਰੀਆ। ਹਾਂਜੀ, ਕਹਾਂ ਸੇ ਰਹਿਣੇ ਵਾਲੇ ਆ?
ਚੱਕ ਕੰਨਿਆ ਕਲਾਂ, ਜ਼ਿਲ੍ਹਾ ਮੋਗਾ।
ਅੱਛਾ, ਮੋਗੇ ਤੋਂ ਰਹਿਣ ਵਾਲੇ, ਮੈਂ ਕਿਹਾ ਕਿ ਦਿੱਲੀ ਦੇ। ਕਿੰਨੇ ਕਿੰਨੇ ਦਿਨ ਤੋਂ ਤੁਸੀਂ ਇੱਥੇ ਆਏ ਹੋ?
ਸਾਨੂੰ ਅੱਜ ਛੇ ਦਿਨ ਹੋ ਗਏ। ਪਹਿਲਾਂ ਹੋਰ ਪਾਰਟੀ ਸਾਡੀ ਆਈ ਸੀ, ਮਗਰ ਹੋਰ ਤਿਆਰ ਖੜੇ ਨੇ।
ਤੁਸੀਂ ਖੇਤੀ ਕਰਦੇ ਹੋ ਜੀ ਆਪ?
ਖੇਤੀ ਕਰਦੇ ਹਾਂ ਜੀ।
ਠੀਕ ਹੈ। ਕਿ- ਕਿ- ਅ, ਕਿੰਨੇ ਕਿੰਨੇ ਦਿਨਾਂ ਤੋਂ ਤੁਸੀਂ ਔਰ ਤੁਹਾਡੇ ਨਾਲ ਦੇ ਜਿਹੜੇ ਸਾਥੀ ਇੱਥੇ ਆਏ ਹੋ?
ਇਹ ਮਹੀਨਾ ਹੀ ਹੋ ਗਿਆ ਤਕਰੀਬਨ।
ਤੇ ਕੀ ਲੱਗਦਾ ਕਿ ਜਿਹੜੇ ਬਿੱਲਾਂ ਦੇ ਲਈ ਅਸੀਂ ਬਿੱਲ ਕੈਂਸਲ ਕਰਾਉਣ ਦੇ ਲਈ, ਹੀ ਖਾਰਜ ਕਰਾਉਣ ਦੇ ਲਈ ਇੱਥੇ ਪਹੁੰਚੇ ਹਾਂ, ਉਹ ਲੱਗਦਾ ਹੈ ਕਿ ਉਹ ਮਸਲਾ ਹੱਲ ਹੋਏਗਾ ਜੀ?
ਅਸੀਂ ਤਾਂ ਰੱਦ ਕਰਾ ਕੇ ਜਾਵਾਂਗੇ, ਪਹਿਲਾਂ ਨਹੀਂ ਜਾਣਾ। ਜੇ ਗਏ ਦੋ ਦਿਨ ਫਿਰ ਆ ਜਾਵਾਂਗੇ, ਹੋਰ ਆ ਜਾਣਗੇ। ਤੇ ਬਾਕੀ ਭੀਮ ਰਾਓ ਅੰਬੇਡਕਰ ਨੇ ਗਰੀਬ ਜਨਤਾ ਨੂੰ ਦੋ ਵੋਟ ਲੈ ਕੇ ਦਿੱਤੇ ਸੀਗੇ ਦੋ ਅੰਗਰੇਜ਼ਾਂ ਤੋਂ, ਵੀ ਦੋ ਵੋਟ ਹੋਣੀ ਚਾਹੀਦੀ ਹੈ ਗਰੀਬ ਦੇ, ਇੱਕ ਤਾਂ ਗਰੀਬ ਨੂੰ ਪਵੇ ਤੇ ਦੂਜਾ ਜਿਹਨੂੰ ਮਰਜ਼ੀ ਪਾ ਦੇਣ। ਉਹਨਾਂ ਦਾ ਮਤਲਬ ਇਹ ਸੀ ਜੇ ਗਰੀਬ ਜਨਤਾ ਦੇ ਵੋਟ ਦੋ ਹੋਣਗੇ ਤਾਂ ਕੁਛ ਰਾਜਨੀਤੀ ਜਿਹਨਾਂ ਦਾ ਹੀ ਆਊਗਾ, ਕੋਈ ਗਰੀਬਾਂ ਵਾਸਤੇ ਸੋਚਣਗੇ। ਤੇ ਉਹ ਮਹਾਤਮਾ ਗਾਂਧੀ ਨੇ ਮਰਨ ਵਰਤ ਰੱਖਤਾ ਸੀ ਉੱਨੀ ਸੌ ਅਠਾਈ ਵਿੱਚ, ਪੂਨਾ ਪੈਕਟ ਇਹਨਾਂ ਦਾ ਸਮਝੌਤਾ ਹੋਇਆ। ਉੱਥੇ ਇੱਕ ਵੋਟ ਉਹਨੇ ਖੋਹ ਲਈ ਉਹ ਖੋਹੀ ਇਸ ਕਰਕੇ ਵੀ ਮਗਰ ਅਸੀਂ ਤੁਹਾਨੂੰ ਮਾਰ ਦਿਆਂਗੇ, ਉਹ ਕਰਾਂਗੇ, ਜਿਵੇਂ ਇੱਥੇ ਪੁਲਿਸ ਕਰਦੀ ਹੈ ਵੀ ਤੁਹਾਨੂੰ ਨਹੀਂ ਛੱਡਣਾ। ਭੀਮ ਰਾਓ ਅੰਬੇਡਕਰ ਨੇ ਇਹ ਸੋਚਿਆ ਜੇਕਰ ਲੋਕ ਹੀ ਮਰ ਜਾਣਗੇ ਤਾਂ ਮੈਂ ਦੋ ਵੋਟਾਂ ਨੂੰ ਕੀ ਕਰਾਂਗਾ। ਉਹਨੇ ਸੋਚਿਆ ਚਲੋ ਇੱਕ ਹੀ ਦੇ ਦੇ, ਜੇ ਸਹੀ ਤਰੀਕੇ ਨਾਲ ਇਹ ਪਾਉਣਗੇ, ਲੋਕ ਸਮਝਣਗੇ ਤਾਂ ਕਾਮਯਾਬ ਹੋ ਜਾਣਗੇ। ਤੇ ਉਸਨੇ ਮਰਨ ਵਰਤ ਰੱਖਿਆ ਮਹਾਤਮਾ ਗਾਂਧੀ ਨੇ। ਇਹ ਜਿਹੜਾ ਮੋਦੀ ਹੈ ਇਹ ਉਹਨਾਂ ਵਿੱਚੋਂ ਹੀ ਹੈ, ਇਹ ਵੀ ਉਹ ਕੁਛ ਹੀ ਕਰ ਰਿਹਾ ਹੈ, ਮਰਨ ਵਰਤ ਹੀ ਇਹ ਰੱਖੀ ਬੈਠਾ ਹੈ ਵੀ ਮਰ ਜਾਵਾਂਗਾ ਪਰ ਨਾਨੂੰ ਇਹ ਵਾਪਸ ਨਹੀਂ ਕਾਨੂੰਨ ਲੈਣੇ। ਆਪ ਵੱਲੋਂ ਤਾਂ ਉਹਦਾ ਇਹ ਨੀਚਾ ਹੈ।
ਜਿੱਦ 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 ਪੁੱਗੂਗੀ ਮੋਦੀ ਜੀ ਦੀ, ਜੋ ਉਹਨਾਂ ਦੀ ਜਿੱਦ ਆ ਮੋਦੀ ਦੀ, ਪੁੱਗੂਗੀ ਕਿ ਲੱਗਦਾ ਕੀ ਲੱਗਦਾ
ਪੁੱਗਦੀ ਨਹੀਂ, ਨਹੀਂ ਪੁੱਗੇਗੀ। ਕਿਉਂ ਲੋਕ ਜਿਹੜੇ ਪਾਸੇ ਇੱਕ ਪਾਸੇ ਹੋ ਜਾਏਗੀ, ਕਿਸਾਨ ਸਾਰੇ ਮਜ਼ਦੂਰ, ਤਾਂ ਕੋਈ ਜਿੱਦ ਉਹਦੀ ਨਹੀਂ ਪੁੱਗੇਗੀ। ਅਖੀਰ ਤੇ ਉਹਨੂੰ ਨੀਵਾਂ ਹੀ ਹੋਣਾ ਪਊਗਾ, ਕਿਸੇ ਹਾਲਤ ਮਰਜ਼ੀ ਹੋ ਜਾਵੇ। ਹਾਂ, ਪਰ ਉਹ ਆਂਦਾ ਮੈਂ ਛੇਤੀ ਨਾ ਆਵਾਂ, ਸ਼ਾਇਦ ਤੇ ਇਹ ਪਹਿਲਾਂ ਚਲੇ ਜਾਣ, ਪਰ ਇਹ ਕਿਸਾਨ ਨਹੀਂ ਜਾਣ ਵਾਲੇ। ਅਸੀਂ ਤਾਂ ਰੱਦ ਕਰਾ ਕੇ ਜਾਵਾਂਗੇ, ਭਾਵੇਂ ਛੇ ਸਾਲ ਲੱਗ ਜਾਣ ਜੀ। ਹਾਂ।
ਰੱਦ ਕਰਵਾ ਕੇ ਜਾਓਗੇ ਜੀ। ਹਾਂਜੀ, ਤੁਸੀਂ ਕਿੱਥੋਂ ਆਏ ਹੋ
ਮੇਰਾ ਪਿੰਡ ਮੱਲੀਆਂ ਜੀ, ਰਣਜੀਤ Singh ਨਾਮ ਦਾ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਗੱਲਬਾਤ ਚੱਲ ਰਹੀ ਆ, ਸਾਰੇ ਜਿਹੜੇ ਇੱਥੇ ਕਿਸਾਨ ਵੀਰ ਖੜੇ ਆ ਉਹਨਾਂ ਨਾਲ ਇਹੋ ਗੱਲਬਾਤ ਚੱਲ ਰਹੀ ਹੈ ਕਿ ਆਖਰ ਜਿਹੜੇ ਬਿੱਲ ਅਸੀਂ ਖਾਰਜ ਕਰਾਉਣ ਦੇ ਲਈ ਇੱਥੇ ਆਏ ਆ ਉਹਨਾਂ ਨੂੰ ਮਹੀਨੇ ਤੋਂ ਉੱਪਰ ਸਾਨੂੰ ਹੋ ਗਿਆ ਹੈ, ਕਿੰਨਾ ਸਮਾਂ ਲੱਗ ਸਕਦਾ? ਔਰ ਆਪੋ ਆਪਣੇ ਤੁਸੀਂ ਵਿਚਾਰ ਅਸੀਂ ਜਾਣ ਰਹੇ ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਮਾਂ ਤੇ ਜਿੰਨਾ ਵੀ ਲੱਗੇ ਜੀ, ਪਰ ਜਾਣਾ ਰੱਦ ਕਰਾ ਕੇ ਚਾਹੀਦਾ। ਰੱਦ ਕਰਾਉਣ ਤੋਂ ਬਿਨਾਂ ਉੱਠਣਾ ਨਹੀਂ ਚਾਹੀਦਾ, ਕਿਉਂਕਿ ਇੰਨਾ ਸੰਘਰਸ਼ ਲੰਮਾ ਵਧੀਆ, ਇੰਨਾ ਵਧੀਆ ਮਾਹੌਲ ਜਿਹੜਾ ਉੱਨੀ ਸੌ ਛਿਆਹਠ ਤੋਂ ਪਹਿਲਾਂ ਵਾਲਾ Punjab, ਜਿਹਦਾ ਹਰਿਆਣੇ Punjab ਵਾਲੇ ਇਕੱਠੇ ਤੁਰੇ ਫਿਰਦੇ ਆ, ਤੇ ਕੋਈ ਲੱਗਦਾ ਨਹੀਂ ਆ ਵੀ ਮਤਲਬ ਕੋਈ ਕਿਸੇ ਦੇ ਮੂੰਹ ਤੇ ਮਾਯੂਸੀ ਨਹੀਂ, ਸਾਰੇ ਖੁਸ਼, ਬਹੁਤ ਵਧੀਆ ਲੱਗ ਰਿਹਾ ਵਾ। ਤੇ ਚਾਹੀਦਾ ਤੇ ਜਿੰਨਾ ਚਿਰ ਰੱਦ ਨਹੀਂ ਹੁੰਦੇ ਉਹਨਾਂ ਚਿਰ ਉੱਠਣਾ ਨਹੀਂ ਚਾਹੀਦਾ ਜੀ।
ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਵੀ ਮੀਟਿੰਗਾਂ ਕਾਫੀ ਹੋ ਚੁੱਕੀਆਂ ਵਾ, ਚਾਰ ਨੂੰ ਫਿਰ ਮੀਟਿੰਗ ਆ, ਕਿਸੇ ਪਾਸੇ ਗੱਲ ਲੱਗਦੀ ਨਹੀਂ ਆਉਂਦੀ। ਜਿਵੇਂ ਹੁਣੇ ਭਾਈ ਸਾਹਿਬ ਨੇ ਗੱਲ ਕੀਤੀ ਕਿ ਛੱਬੀ ਤਰੀਕ ਤੋਂ ਪਹਿਲਾਂ, ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਮਸਲਾ ਹੱਲ ਹੋਣ ਦੇ ਆਸਾਰ ਹੈਗੇ ਨੇ, ਪਰ ਜਿਹੜੀ ਜਿਹੜੀ ਗੱਲ ਸਾਹਮਣੇ ਲੋਕਾਂ ਦਾ ਸਵਾਲ ਇਹ ਹੈ ਕਿ ਕਿਉਂ ਗੱਲ ਨੂੰ ਲਮਕਾਇਆ ਲਟਕਾਇਆ ਕਿਉਂ ਜਾ ਰਿਹਾ ਹੈ?
ਚਾਰ ਨੂੰ ਲੱਗਦਾ ਨਹੀਂ ਆ ਵੀ ਮਸਲਾ ਮਸਲਾ ਹੱਲ ਹੋ ਜਾਊਗਾ ਮੀਟਿੰਗ ਦੇ ਵਿੱਚ, ਕਿਉਂਕਿ ਮੀਟਿੰਗ ਦੇ ਵਿੱਚ ਮਸਲਾ ਜੇ ਹੱਲ ਨਹੀਂ ਹੋਣ ਵਾਲਾ ਬਣ ਲੱਗਦਾ, ਕਿਉਂਕਿ ਜੇ ਤੇ ਮਸਲਾ ਹੱਲ ਉਹਨਾਂ ਕਰਨਾ ਹੋਵੇ ਤਾਂ ਸਿਰਫ ਉਹ ਕਹਿ ਦੇਣ ਵੀ ਅਸੀਂ ਰੱਦ ਕਰਨੇ ਆ ਜੀ ਕਾਨੂੰਨ, ਐਲਾਨ ਕਰ ਦੇਣ। ਮੀਟਿੰਗ ਦਾ ਤਾਂ ਮਸਲਾ ਹੀ ਨਹੀਂ ਆ। ਮੀਟਿੰਗ ਫੇਰ ਸੱਦਣਗੇ, ਫੇਰ ਸਮਝਾਉਣਗੇ। ਰੱਦ ਕਰਨੇ ਹੋਣ ਤਾਂ ਐਲਾਨ ਕਰਨ ਵੀ ਅਸੀਂ ਐਲਾਨ ਕਰਦੇ ਹਾਂ। ਹਾਂ।
ਬਹੁਤ ਧੰਨਵਾਦ ਤੁਹਾਡਾ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਵੀਰ ਜੀ, ਮੈਂ ਮੇਰਾ ਪਿੰਡ ਹੈਗਾ ਹਿਆਣਾ ਕਲਾਂ, ਜ਼ਿਲ੍ਹਾ ਪਟਿਆਲਾ। ਮੈਂ ਵੀਰ ਜੀ ਸਾਰੇ ਵਰਗ ਦੇ ਲੋਕਾਂ ਨੂੰ, ਆਪਣੇ ਪੂਰੇ ਭਾਰਤ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜੇ ਬਿਜਲੀ ਪ੍ਰਾਈਵੇਟ ਹੋ ਗਈ ਤਾਂ ਜਿਹੜਾ ਆਪਣਾ ਮੀਟਰ ਹੁੰਦਾ ਬਿਜਲੀ ਦਾ, ਬਿਜਲੀ ਦਾ ਮੀਟਰ ਆਪਣਾ ਇੱਕ ਪਹਿਲਾਂ ਆਪਣੇ ਥੋੜਾ ਟਾਈਮ ਪਹਿਲਾਂ, ਹੁਣ ਤਾਂ ਆਧਾਰ ਕਾਰਡ ਬਣਾਤਾ, ਆਪਣਾ ਇੱਕ ਆਇਡੈਂਟੀ ਪ੍ਰੂਫ ਹੁੰਦਾ ਸੀ, ਹੁਣ ਵੀ ਕਈ ਜਗ੍ਹਾ ਚੱਲਦਾ। ਆਪਾਂ ਮੀਟਰ ਦੇ ਬਿੱਲ ਸਾਂਭ ਕੇ ਰੱਖਦੇ ਹਾਂ। ਜਿਹੜਾ ਇਹ ਆਪਣਾ ਮੀਟਰ ਆ, ਆਪਣੇ ਘਰ ਪਿੰਡਾਂ ਦੇ ਵਿੱਚ ਲਾਲ ਡੋਰੇ ਦੇ ਅੰਦਰ ਨੇ। ਖਾਸ ਕਰਕੇ ਮੇਰੀ ਪਿੰਡ ਵਾਲੇ ਲੋਕਾਂ ਨੂੰ ਅਪੀਲ ਆ ਕਿ ਜਦੋਂ ਬਿਜਲੀ ਹੀ ਪ੍ਰਾਈਵੇਟ ਹੋ ਗਈ ਤਾਂ ਸਾਡੇ ਜਿਹੜੇ ਮੀਟਰ ਨੇ ਉਹਨਾਂ ਦੀ ਕੋਈ ਅਹਿਮੀਅਤ ਨਹੀਂ ਰਹਿਣੀ, ਉਹ ਵੀ ਇੱਕ ਤਰ੍ਹਾਂ ਦੇ ਰੀਚਾਰਜ ਸਿਸਟਮ ਹੀ ਹੋ ਜਾਣਗੇ ਤੇ ਉਹ ਬਿੱਲ ਦੀ ਕੋਈ ਪ੍ਰੂਫ ਦੀ, ਪ੍ਰਾਈਵੇਟ ਪ੍ਰੂਫ ਦੀ Government ਕੋਈ ਐਲੀਜੀਬਲ ਨਹੀਂ ਹੁੰਦਾ, ਮੰਨਿਆ ਨਹੀਂ ਜਾਂਦਾ। ਇਸ ਕਰਕੇ ਜਿਹੜਾ ਬਿਜਲੀ ਬਿੱਲ ਆ, ਇਹ ਐਕਟ ਸਾਰੇ ਵਰਗ ਤੇ ਬਹੁਤ ਮਾੜਾ ਅਸਰ ਪਾਊਗਾ। ਜਿਹੜੀਆਂ Government ਹੁਣ ਫ੍ਰੀ ਬਿਜਲੀ ਦੇ ਰਹੀ ਆ, ਉਹ ਫ੍ਰੀ ਬਿਜਲੀ ਜਿਹੜੀਆਂ ਦੋ ਸੌ ਯੂਨਿਟਾਂ ਮਾਫ ਨੇ, ਹਰ ਵਰਗ ਦੇ ਲੋਕਾਂ ਨੂੰ ਇਸ ਕਰਕੇ ਇੱਥੇ ਪਹੁੰਚਣਾ ਚਾਹੀਦਾ। ਤੇ ਹੁਣ ਮੈਂ ਦੱਸਣਾ ਚਾਹੁੰਦਾ, ਜਿਹੜੀਆਂ ਮੋਟਰਾਂ ਨੇ, ਜਿਹੜੀਆਂ ਸਾਡੀ ਰਜਿਸਟਰੀ ਆ ਕਿਸਾਨਾਂ ਦੀ, ਇਹ ਮੋਟਰਾਂ ਦੀ ਸਾਡੀ ਇੱਕ ਜਿਹੜੀ ਮੋਟਰ ਲੱਗੀ ਹੁੰਦੀ ਆ ਖੇਤ ਦੇ ਵਿੱਚ, ਉਹਦੀ ਕਾਪੀ ਬਣਦੀ ਆ। ਜਿਹੜੀ ਇਹ ਕਾਪੀ ਆ, ਇਹ ਵੀ ਸਾਡਾ ਇੱਕ, ਜੇ ਸਾਡੀ ਪ੍ਰਾਪਰਟੀ ਜਿੱਦਾਂ ਨਜਾਇਜ਼ ਕਬਜ਼ਾ ਹੋ ਜਾਂਦਾ, ਜਿੱਦਾਂ ਰਜਿਸਟਰ ਜਾਲੀ ਵੀ ਬਣ ਜਾਂਦੀਆਂ ਨੇ, ਸੌ ਚੀਜ਼ਾਂ ਹੋ ਜਾਂਦੀਆਂ ਨੇ। ਉਹ ਮੋਟਰ ਜਿਹੜੇ ਬੰਦੇ ਦੇ ਨਾਮ ਹੁੰਦੀ ਆ, ਉਹਦੀ ਕਾਪੀ ਹੁੰਦੀ ਆ, ਉਹ ਵੀ ਸਾਡਾ ਇੱਕ ਬਹੁਤ ਵੱਡਾ ਪ੍ਰੂਫ ਆ। ਇਹ ਸਰਕਾਰ ਇਹ ਸਾਰਾ ਕੁਝ ਖਤਮ ਕਰ ਦੇਣਾ ਚਾਹੁੰਦੀ ਆ ਪ੍ਰਾਈਵੇਟ ਕਰਕੇ। ਤੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਨੇ, ਇਹਨਾਂ ਦੇ ਮਕਾਨਾਂ ਦੇ ਵੀ ਕਬਜ਼ਾ ਹੋਊਗਾ। ਜੇ ਇੱਕ ਖੇਤ ਖੋਹਿਆ ਜਾ ਸਕਦਾ ਤਾਂ ਇੱਕ ਮਕਾਨ ਤਾਂ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਮਕਾਨ ਨੂੰ ਤਾਂ ਕਦੋਂ ਵੀ ਆਪਣਾ ਕਦੇ ਕਦੇ ਕਿਸੇ ਨੇ ਕਬਜ਼ਾ ਕਰ ਲਿਆ, ਕਦੇ ਕਿਸੇ ਨੇ ਕਬਜ਼ਾ ਕਰ ਲਿਆ। ਇਸ ਕਰਕੇ ਲੋਕਾਂ ਨੂੰ ਕੱਢ ਕੇ ਇੱਕ ਬਿਲਡਿੰਗ ਦੇ ਵਿੱਚ ਦੋ ਦੋ ਚਾਰ ਚਾਰ ਪਿੰਡਾਂ ਨੂੰ ਇੱਕ ਬਿਲਡਿੰਗ ਦੇ ਵਿੱਚ ਵਾੜ ਕੇ ਸਰਕਾਰ ਉਹਨਾਂ ਤੋਂ ਰੈਂਟ ਵੀ ਆਪਦੇ ਲਊਗੀ, ਬਿਲਡਿੰਗ ਵੀ ਆਪਦੀ ਹੋਊਗੀ, ਮਕਾਨ ਵੀ ਲੋਕਾਂ ਦੇ ਆਪਦੇ ਨਹੀਂ ਰਹਿਣੇ। ਸਾਰਾ ਕੁਝ ਇਹ ਸਰਕਾਰ ਖੋਹ ਲੈਣਾ ਚਾਹੁੰਦੀ ਆ। ਇਹ ਬਿੱਲ ਇੰਨੇ ਗੁੰਝਲਦਾਰ ਨੇ, ਟੋਟਲੀ ਸਾਰਾ ਇਹ ਪ੍ਰਾਈਵੇਟ ਕਰਕੇ ਸਾਨੂੰ ਬਹੁਤ ਬੁਰੀ ਤਰ੍ਹਾਂ ਮਾਰ ਪਾਈ ਜਾ ਰਹੀ ਆ।
ਤੁਹਾਡੇ ਕਹਿਣ ਤੋਂ ਮਤਲਬ ਇਹ ਹੈ ਕਿ ਜੇਕਰ ਇਹ ਬਿੱਲ ਇਸੇ ਤਰੀਕੇ ਨਾਲ ਲਾਗੂ ਹੋ ਜਾਂਦੇ ਆ, ਹਰ ਇੱਕ ਚੀਜ਼ ਪ੍ਰਾਈਵੇਟ ਕਰਕੇ, ਤੇ ਤੁਹਾਨੂੰ ਕਿਰਾਏ ਦੇ ਮਕਾਨਾਂ ਦੇ ਵਿੱਚ ਲੈ ਕੇ ਆਊਗੀ ਸਰਕਾਰ। ਤੇ ਕੀ ਹੱਲ ਤੁਸੀਂ ਕੀ ਸੋਚਦੇ ਹੋ, ਕੀ ਹੱਲ ਹੈ ਇਹਦਾ?
ਹੱਲ ਸਰ, ਪਹਿਲਾਂ ਸਿਸਟਮ ਇਹ ਲਾਅ ਬਣਿਆ ਸੀ, ਜੋ ਲਾਅ ਚੱਲ ਰਿਹਾ ਸੀ ਬੜਾ ਵਧੀਆ ਸੀ। ਇਹ ਬਿੱਲਾਂ ਦੀ ਕਿਸੇ ਨੇ, ਕਿਸਾਨਾਂ ਨੇ ਤਾਂ ਰਿਕੁਆਇਰਮੈਂਟ ਰੱਖੀ ਨਹੀਂ ਸੀ ਵੀ ਸਾਨੂੰ ਕੋਈ ਇਦਾਂ ਦੀ ਅਮੈਂਡਮੈਂਟ ਕਰੋ, ਵੀ ਸਾਨੂੰ ਕੋਈ ਵਧੀਆ ਫੈਸਿਲਿਟੀ ਦਿਓ। ਕਿਸਾਨ ਤਾਂ ਪਹਿਲਾਂ ਹੀ ਚਾਹੁੰਦੇ ਨੇ ਵੀ ਸਾਡਾ ਜੋ ਜਿੱਦਾਂ ਚੱਲਦਾ ਸੀ ਉਦਾਂ ਚੱਲਣ ਦਿਓ। ਮਿਨੀਮਮ ਸਪੋਰਟ ਪ੍ਰਾਈਜ਼ ਜਿਹੜਾ Punjab ਤੇ ਹਰਿਆਣੇ ਦੇ ਵਿੱਚ ਹੀ ਮਿਲਦਾ, ਬਾਕੀ ਸੂਬਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਜੀਰੀ ਕਣਕ ਦਾ ਰੇਟ ਐਮ ਐਸ ਪੀ ਤੋਂ ਸੱਤ ਸੱਤ ਸੌ ਅੱਠ ਅੱਠ ਸੌ ਰੁਪਇਆ ਘੱਟ ਰੇਟ ਤੇ ਖਰੀਦ ਕੇ Punjab ਅਤੇ ਹਰਿਆਣੇ ਦੇ ਵਿੱਚ ਬਲੈਕ ਦੇ ਵਿੱਚ ਵਪਾਰੀ ਵਰਗ ਵੱਲੋਂ ਵੇਚੀ ਜਾਂਦੀ ਆ। ਇਹ ਆਪਾਂ ਨੂੰ ਜੀ ਸਾਰਿਆਂ ਨੂੰ ਰਲ ਮਿਲ ਕੇ ਸਰਕਾਰ ਦੇ ਖਿਲਾਫ ਸਾਰੇ ਵਰਗਾਂ ਦੇ ਲੋਕਾਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਰਲ ਕੇ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਸਰਕਾਰ ਤੋਂ ਆਪਾਂ ਇਹ ਬਿੱਲ ਰੱਦ ਕਰਵਾਈਏ। ਤੇ ਮੈਂ ਦੱਸਣਾ ਚਾਹਣਾ ਵੀ ਜਿਹੜੇ ਲੋਕ ਅਸੀਂ ਹੁਣ ਇੱਥੇ ਕੁੰਡਲੀ ਬਾਰਡਰ ਤੇ ਬਾਰਡਰ ਤੇ ਅਸੀਂ ਇੱਥੇ ਸਾਰੇ ਸੂਬਿਆਂ ਤੋਂ ਪਹੁੰਚੇ ਹੋਏ ਹਾਂ, ਦੇਸ਼ ਦੇ ਕੋਨੇ-ਕੋਨੇ ਤੋਂ ਕਿਸਾਨ ਅੱਜ ਇੱਥੇ ਪਹੁੰਚਿਆ ਹੋਇਆ। ਤੇ ਮੈਂ ਦੱਸਣਾ ਚਾਹਣਾ ਵੀ ਜਿਹੜੇ ਇਹ ਕਿਸਾਨ ਇੱਥੇ ਪਹੁੰਚੇ ਨੇ, ਇਹ ਸਾਡੀਆਂ ਇੱਥੇ ਟਰਾਲੀਆਂ ਇਸ ਪੋਜੀਸ਼ਨ ਦੇ ਵਿੱਚ ਲਾਈਆਂ ਹੋਈਆਂ ਨੇ ਵੀ ਸਾਨੂੰ ਇੱਥੋਂ ਕੱਢਣਾ ਜਾਂ ਚੱਕਣਾ ਸਰਕਾਰ ਦੇ ਵੱਸ ਦਾ ਕੰਮ ਨਹੀਂ ਹੈ। ਸਾਡੀ ਟਰਾਲੀ ਇੱਕ ਦੂਜੇ ਪਿੰਡ ਨਾਲ, ਸਾਡੇ ਸਾਂਝੇ ਗੁਆਂਢੀ ਪਿੰਡ ਨਾਲ ਇੰਨੀ ਤਰੀਕੇ ਨਾਲ ਫਸਾਈ ਵੀ ਆ ਵੀ ਸਾਡੀ ਟਰਾਲੀਆਂ ਇਹ ਖਿਸਕਣ ਵਾਲੀਆਂ ਨਹੀਂ ਹੈਗੀਆਂ ਲੋਕਾਂ ਦੀਆਂ। ਇਹ ਸਾਡੇ ਜਿਹੜੇ ਹੈਗੇ ਸਾਰੇ ਇੱਕ ਦੂਜੇ ਗੁਆਂਢੀ ਪਿੰਡਾਂ ਨਾਲ ਰਲ ਮਿਲ ਕੇ ਬਹੁਤ ਵੱਡੇ ਉਪਰਾਲੇ ਦੇ ਨਾਲ ਅਸੀਂ ਇੱਥੇ ਮੋਰਚਾ ਕਿਸਾਨ ਯੂਨੀਅਨ ਦੇ ਸਾਰੀਆਂ ਦੇ ਥਰੂ ਅਸੀਂ ਲੜ ਰਹੇ ਹਾਂ। ਤੇ ਮੈਂ ਲਾਸਟ ਦੇ ਵਿੱਚ ਇਹੀ ਕਹਿਣਾ ਚਾਹਣਾ ਕਿ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ, ਸਾਡੇ ਆਗੂ ਨੇ, ਸਾਡਾ ਐਡਾ ਵੱਡਾ ਐਡਾ ਵੱਡਾ ਕਾਫਲਾ ਜਿਹੜਾ ਸੌ ਸਾਲਾਂ ਦੇ ਵਿੱਚ ਕਿਸੇ ਨੇ ਅੱਜ ਤੱਕ ਨਹੀਂ ਦੇਖਿਆ, ਇਹ ਇਹ ਐਡਾ ਵੱਡਾ ਕਾਫਲੇ ਨੂੰ ਹੈਂਡਲ ਕਰਨਾ ਕਿਸੇ ਹਲਕੇ ਫੁਲਕੇ ਬੰਦੇ ਦਾ ਵੱਸ ਦਾ ਕੰਮ ਨਹੀਂ ਹੈ। ਤੇ ਇਹ ਕਿਸਾਨ ਯੂਨੀਅਨਾਂ, ਸਾਡੇ ਲੀਡਰ ਇੰਨੇ ਵਧੀਆ ਤਰੀਕੇ ਨਾਲ ਇਹਨੂੰ ਕਵਰ ਕਰ ਰਹੇ ਨੇ। ਉਹ ਵਿਚਾਰੇ ਇੰਨਾ ਪ੍ਰੈਸ਼ਰ ਵੀ ਝੱਲ ਰਹੇ ਨੇ, ਉੱਪਰੋਂ ਇੰਨੀ ਪੰਜ ਪੰਜ ਸੱਤ ਸੱਤ ਘੰਟੇ ਮੀਟਿੰਗਾਂ ਦੇ ਵਿੱਚ ਸਰਕਾਰ ਵੱਲੋਂ ਉਹਨਾਂ ਤੇ ਕੀ ਕੀ ਪ੍ਰੈਸ਼ਰ ਪਾਇਆ ਜਾਂਦਾ ਹੋਣਾ, ਇਹ ਅਸੀਂ ਆਮ ਲੋਕ ਨਹੀਂ ਜਾਣ ਸਕਦੇ, ਕਿਉਂਕਿ ਅਸੀਂ ਦੇਖਿਆ ਮੈਨੇਜਮੈਂਟਾਂ ਨਾਲ ਪਹਿਲਾਂ ਵੀ ਭਿੜਦੇ ਆਏ ਹਾਂ। ਜਦੋਂ ਮੈਨੇਜਮੈਂਟਾਂ ਹਰ ਤਰੀਕੇ ਨਾਲ ਬੰਦੇ ਨੂੰ ਜਿਹੜੀ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਤੇ ਉਹਨਾਂ ਦੇ ਤਾਂ ਬੜੇ ਮਤਲਬ ਕਿ ਪੜ੍ਹੇ ਲਿਖੇ ਸੂਝਵਾਨ ਸਰਕਾਰ ਦੇ ਬੰਦੇ ਨੁਮਾਇੰਦੇ ਰੱਖੇ ਵੀ ਨੇ, ਕਰੋੜਾਂ ਰੁਪਏ ਦੇ ਉਹਨਾਂ ਦੇ ਪੈਕੇਜ ਨੇ। ਤੇ ਕਿਸਾਨ, ਇੱਕ ਦੇਸੀ ਕਿਸਾਨ ਜਿਹੜੇ ਖੇਤ ਦੇ ਵਿੱਚ ਆਪਦੀ ਇੰਨੀ ਮਿਹਨਤ ਮਜ਼ਦੂਰੀ ਕਰਕੇ ਵਿਚਾਰੇ ਉਹਨਾਂ ਦਾ ਮੁਕਾਬਲਾ ਕਰ ਰਹੇ ਨੇ, ਪਰ ਸਰਕਾਰ ਦੀਆਂ ਅਸੀਂ ਜੀ ਇਹਨਾਂ ਨੀਤੀਆਂ ਤੋਂ ਬਹੁਤ ਤੰਗ ਆ ਜੀ, ਤੇ ਬਿੱਲ ਸਾਡੇ ਰੱਦ ਹੋਣੇ ਚਾਹੀਦੇ ਨੇ।
ਕਿਸਾਨ ਆਗੂ ਬਹੁਤ ਹੀ ਸੁਹਿਰਦਤਾ ਦੇ ਨਾਲ ਇਸ ਜੰਗ ਨੂੰ ਲੜ ਰਹੇ ਆ ਔਰ ਤੁਹਾਡਾ ਵੀ ਜਿਵੇਂ ਭਾਜੀ ਨਾਲ ਆਪਾਂ ਗੱਲ ਕੀਤੀ ਹੈ, ਹੋਰ ਵੀ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਕਿ ਬਹੁਤ ਹੀ ਜਜ਼ਬੇ ਦੇ ਨਾਲ ਤੁਸੀਂ ਦੱਸਿਆ ਕਿ ਟਰਾਲੀਆਂ ਤੁਸੀਂ ਆਪਣੀਆਂ ਫਸਾਈਆਂ, ਤੁਹਾਨੂੰ ਤੋਂ ਹਿਲਾ ਨਹੀਂ ਸਕਦੇ, ਪਰ ਮੋਦੀ ਸਰਕਾਰ ਤੇ ਅਜੇ ਤੱਕ ਕਿਸੇ ਵੀ ਗੱਲ ਤੇ ਨਹੀਂ ਆ ਰਹੀ। ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਲੱਗਦਾ ਹੈ, ਗੱਲ ਫੇਰ ਉੱਥੇ ਆਉਂਦੀ ਹੈ, ਮੇਨ ਮੁੱਦਾ ਮੇਰਾ ਇਹੀ ਹੈ ਲਿਆਉਣ ਦਾ ਤੁਹਾਨੂੰ ਕਿ ਕੀ ਲੱਗਦਾ ਹੈ ਕਿ ਵਾਕਿਆ ਹੀ ਬਹੁਤ ਜਲਦ ਇਹ ਜਿਹੜਾ ਮਸਲਾ ਹੱਲ ਹੋਏਗਾ?
ਦੇਖੋ ਜੀ, ਸਰਕਾਰ ਅੰਦਰ ਗਤੀ ਤਾਂ ਮੰਨ ਰਹੀ ਆ, ਬਿੱਲਾਂ ਦੇ ਵਿੱਚ ਸੋਧ ਕਰਨ ਨੂੰ ਮੰਨ ਰਹੀ ਆ ਸਰਕਾਰ, ਪਰ ਜੋ ਮੰਨ ਕਿ ਸਰਕਾਰ ਚਾਹੁੰਦੀ ਤਾਂ ਹੈ ਬਿੱਲਾਂ ਦੇ ਵਿੱਚ ਅਮੈਂਡਮੈਂਟ ਕਰਨੀ ਚਾਹੁੰਦੀ ਆ, ਪਰ ਸਰਕਾਰ ਦੀ ਅੜੀ ਆ ਵੀ ਅਸੀਂ ਇਹ ਬਿੱਲ ਨਹੀਂ ਰੱਦ ਕਰਨਾ। ਪਰ ਅਸੀਂ ਚਾਹੁੰਦੇ ਆ ਕਿ ਜਿੱਦਾਂ ਇੱਕ ਬੋਤਲ ਦੇ ਵਿੱਚ ਪਾਣੀ ਹੁੰਦਾ ਜਾਂ ਜ਼ਹਿਰ ਹੁੰਦੀ ਆ, ਜਦੋਂ ਜ਼ਹਿਰ ਦੇ ਵਿੱਚੋਂ ਜੀ ਜੇ ਅਸੀਂ ਥੋੜ੍ਹੀ ਜਿਹੀ ਵੀ ਜ਼ਹਿਰ ਇੱਥੇ ਛੱਡ ਗਏ ਤਾਂ ਉਹਨਾਂ ਨੇ ਫੇਰ ਸੋਧ ਕਰਕੇ ਸਾਨੂੰ ਫੇਰ ਉੱਦਾਂ ਹੀ ਮਾਰਨਾ ਜੀ ਦੁਬਾਰਾ। ਅੱਜ ਨਹੀਂ ਦੋ ਸਾਲਾਂ ਨੂੰ ਫੇਰ ਸਾਡੇ ਤੇ ਇੱਦਾਂ ਹੀ ਮਾੜੀ ਹੋਊਗੀ ਸਾਡੇ ਨਾਲ।
ਮਤਲਬ ਤੁਸੀਂ ਇਹੋ ਕਹਿਣਾ ਚਾਹੁੰਦੇ ਹੋ ਕਿ ਹੁਣ ਪ੍ਰੈਸ਼ਰ ਤੁਹਾਡਾ ਸਰਕਾਰ ਦੇ ਉੱਪਰ ਬਣਿਆ, ਤੁਸੀਂ ਆਪਣੀਆਂ ਮੰਗਾਂ ਮਨਵਾਉਣ ਤੋਂ ਬਿਨਾਂ ਇੱਥੋਂ ਨਹੀਂ ਜਾਓਗੇ?
ਹਾਂਜੀ, ਸਾਨੂੰ ਸਾਡੇ ਲੀਡਰਾਂ ਨੇ ਜਿੱਦਾਂ ਹੁਣ ਦੱਸਿਆ, ਆਪਾਂ ਦੇਖ ਰਹੇ ਹਾਂ ਵੀ ਨਿਊਜ਼ ਦੇ ਵਿੱਚ ਵੀ ਪਰਾਲੀ ਵਾਲਾ ਤੇ ਸਾਡਾ ਬਿਜਲੀ ਵਾਲਾ ਬਿੱਲ ਇਹ ਕਹਿੰਦੇ ਨੇ ਵੀ ਅਸੀਂ ਰੱਦ ਕਰ ਦਾਂਗੇ, ਪਰ ਅਸੀਂ ਜਦੋਂ ਤੱਕ ਜੀ ਰੱਦ ਨਹੀਂ ਹੁੰਦਾ ਉਦੋਂ ਤੱਕ ਇੱਥੋਂ ਨਹੀਂ ਜਾਣਾ। ਬਿੱਲ ਸਾਨੂੰ
ਪਰਾਲੀ ਵਾਲਾ ਜਾਂ ਬਿਜਲੀ ਵਾਲਾ ਜਾਂ ਦੂਸਰੇ ਤਿੰਨ ਬਿੱਲ ਵੀ?
ਨਹੀਂ, ਅਸੀਂ ਤਾਂ ਜੀ ਸਾਰੇ ਬਿੱਲ ਹੀ ਇੱਥੋਂ ਰੱਦ ਕਰਾ ਕੇ ਜਾਣੇ ਨੇ। ਸਾਰੇ ਹੀ ਬਹੁਤ ਮਾਰੂ ਨੀਤੀਆਂ ਦੇ ਥਰੂ ਇਹ ਬਣਾਏ ਗਏ ਨੇ ਜੀ। ਸਾਨੂੰ ਇਹ ਕਿਸਾਨ ਨੂੰ, ਆਮ ਵਰਗ ਨੂੰ ਪੂਰੀ ਮਾਰ ਪੈਣੀ ਆ ਜੀ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਜੀ, ਕਿਸਾਨ ਦੀ ਫਸਲ ਆ ਜਿਹੜੀ ਉਹ ਖੇਤ ਦੇ ਵਿੱਚ ਤਾਂ ਜੀ ਇਹ ਆਪਣੀ ਜਿੱਦਾਂ ਆਲੂ ਦਾ ਹੀ ਰੇਟ ਲਾ ਲਓ ਜੀ, ਖੇਤ ਦੇ ਵਿੱਚੋਂ ਜੀ ਸੱਤ ਸੱਤ ਅੱਠ ਅੱਠ ਰੁਪਏ ਅਸੀਂ ਵੇਚਦੇ ਹਾਂ ਜੀ। ਕਈ ਵਾਰੀ ਤਾਂ ਸਾਡਾ ਦੋ ਰੁਪਏ ਚਾਰ ਰੁਪਏ ਵੀ ਰਹਿ ਜਾਂਦਾ ਜੀ, ਸੁੱਟਣਾ ਵੀ ਪੈਂਦਾ ਜੀ।
ਕਈ ਵਾਰੀ ਸੜਕਾਂ ਤੇ ਵੀ ਸੁੱਟਣਾ ਪੈਂਦਾ।
ਹਾਂਜੀ, ਤੇ ਪਰ ਜਦੋਂ ਉਹੀ ਜੀ ਰਿਲਾਇੰਸ ਦੇ ਮੌਲਾਂ ਦੇ ਵਿੱਚ ਪਹੁੰਚ ਜਾਂਦਾ ਜੀ, ਵੱਡੇ ਵੱਡੇ ਮੌਲਾਂ ਦੇ ਵਿੱਚ, ਹੋਰ ਵੀ ਬਹੁਤ ਸਾਰੇ ਮੌਲ ਨੇ, ਜਾਣੀ ਕਿਸਾਨ ਦੇ ਹੱਥ ਚੋਂ ਨਿਕਲ ਜਾਂਦਾ ਜੀ ਜਦੋਂ, ਤੇ ਉਸ ਤੋਂ ਬਾਅਦ ਜੀ ਇਹੀ ਆਲੂ ਪੰਜਾਹ ਰੁਪਏ ਸੱਠ ਰੁਪਏ ਤੱਕ ਆਪਾਂ ਨੂੰ ਖਾਣਾ ਪੈਂਦਾ ਜੀ ਸ਼ਹਿਰਾਂ ਦੇ ਵਿੱਚ। ਇਹਨਾਂ ਦਾ ਜੀ ਹਰ ਵਰਗ ਨੂੰ, ਪਿੰਡਾਂ ਨੂੰ, ਸ਼ਹਿਰਾਂ ਨੂੰ, ਸਭ ਨੂੰ ਜੀ ਬਹੁਤ ਮਾੜਾ ਪ੍ਰਭਾਵ ਕਰੂਗਾ ਜੀ। ਇਹ ਇਕੱਲਾ ਪਿੰਡਾਂ ਦਾ ਅੰਦੋਲਨ ਨਹੀਂ ਹੈਗਾ, ਇਹ ਸਭ ਦਾਲ ਰੋਟੀ ਖਾਣ ਵਾਲੇ, ਖਾਣਾ ਖਾਣ ਵਾਲੇ ਹਰ ਵਰਗ ਦੇ ਲੋਕਾਂ ਤੇ ਬਹੁਤ ਮਾੜਾ ਅਸਰ ਪਊਗਾ ਜੀ ਇਹਦਾ। ਤੇ ਹਰ ਵਰਗ ਦੇ ਹਰ ਖੇਤਰ ਵਿੱਚ ਆਲ ਓਵਰ India ਹਰ ਬੰਦੇ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਜੀ ਤੇ ਦਿੱਲੀ ਜ਼ਰੂਰ ਪਹੁੰਚਣਾ ਚਾਹੀਦਾ ਜੀ। ਸਭ ਨੂੰ ਵਾਰੀ-ਵਾਰੀ ਜਥੇ ਬਣਾ ਕੇ, ਜਿੱਦਾਂ ਹਫਤਾ ਹਫਤਾ ਜਾਂ ਜਦੋਂ ਵੀ ਜੋ ਵੀ ਸ਼ਡਿਊਲ ਬਣਦਾ ਜੀ ਬੰਦੇ ਦਾ, ਆਪਣੇ ਗਰੁੱਪਾਂ ਨਾਲ, ਆਪਣੇ ਜਥੇਬੰਦੀਆਂ ਨਾਲ, ਆਪਣੇ ਇਲਾਕਿਆਂ ਦੇ ਆਗੂਆਂ ਨਾਲ ਆਪਾਂ ਨੂੰ ਸ਼ਡਿਊਲ ਬਣਾ ਕੇ ਜੀ ਉੱਦਾਂ ਉਹਨਾਂ ਦੇ ਅਕੋਰਡਿੰਗ ਚੱਲਣਾ ਚਾਹੀਦਾ ਜੀ। ਤੇ ਜਿੱਦਾਂ ਉਹ ਕਹਿੰਦੇ ਨੇ, ਆਗੂ ਕਹਿੰਦੇ ਨੇ ਵੀ ਹੁਣ ਦਸ ਬੰਦੇ ਇਹ ਆਉਣ ਜਾਂ ਵੀਹ ਆਉਣ ਜੀ, ਜਾਂ ਜਿੰਨੇ ਬੰਦਿਆਂ ਦੀ ਰਿਕੁਆਇਰਮੈਂਟ ਆ ਰਹੀ ਹੈ ਜੀ, ਉੱਦਾਂ ਲਿਸਟਾਂ ਬਣਾ ਕੇ ਹੀ ਆਉਣਾ ਚਾਹੀਦਾ ਤੇ ਉਹਨਾਂ ਦੀ ਪੱਕੀ ਹਾਜ਼ਰੀਆਂ ਲਵਾ ਕੇ ਆਉਣਾ ਚਾਹੀਦਾ। ਤੇ ਮੈਂ ਲਾਸਟ ਦੇ ਵਿੱਚ ਇਹ ਕਹਿਣਾ ਚਾਹੁੰਦਾ ਜੀ ਕਿ ਆਪਣੇ ਵੈਸੇ ਤਾਂ ਬਹੁਤ ਸ਼ਾਂਤਮਈ, ਸਾਰੇ ਹੀ ਲੋਕ ਬੜੇ ਸਮਝਦਾਰ ਨੇ ਜੀ, ਬੜਾ ਵਧੀਆ ਚੱਲ ਰਿਹਾ ਜੀ, ਵੀ ਆਪਣਾ ਇਹਨੂੰ ਆਪਾਂ ਸ਼ਾਂਤਮਈ ਢੰਗ ਢੰਗ ਨਾਲ ਪੂਰਾ ਆਪਾਂ ਅੰਦੋਲਨ ਲੜਨਾ ਜੀ ਤੇ ਜਿੱਤ ਕੇ ਜਾਣਾ ਜੀ। ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਾਂ ਜੋ ਕਿਸਾਨ ਇੱਥੇ ਪਹੁੰਚੇ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਔਰ ਆਪੋ ਆਪਣੇ ਵਿਚਾਰ ਇਹਨਾਂ ਨੂੰ ਪੇਸ਼ ਕੀਤੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।